ਬਿਲਕੁਲ ਜਾ ਰਹੇ ਹਾਂ, ਬਿਲਕੁਲ ਜਾ ਰਹੇ ਹਾਂ।
ਤੁਹਾਨੂੰ ਉਹ ਕਹਿ ਰਹੇ ਨੇ ਕਿ ਨਹੀਂ, ਇਹੋ ਜਿਹਾ ਕੁਝ ਨਹੀਂ ਹੋਇਆ। ਚੀਮਾ ਸਾਹਿਬ ਵੀ ਕਹਿ ਰਹੇ ਨੇ ਇਹੋ ਜਿਹਾ
ਮੈਂ ਤਾਂ ਕਿਹਾ ਤੁਹਾਡੇ ਮਾਈਕ ਦੇ ਉੱਤੇ, ਉਹ ਇਹਨਾਂ ਨੂੰ ਕਿਹਾ ਆਪਣੇ ਬਿਲਾਸਪੁਰ ਜੀ ਨੂੰ, ਗੁਰਦੁਆਰੇ ਜਾ ਕੇ ਸਹੁੰ ਖਾਵੇ, ਫੇਰ ਬੋਲਿਆ। ਮੈਂ ਹੁਣ ਕਿਹਾ ਕਿ ਉਹਨੇ ਹੱਥ ਜੋੜ ਕੇ ਕਿਹਾ, ਮੈਂ ਨਹੀਂ ਤੇਰੇ ਵਰਗੇ ਨੂੰ ਮਿਲਣਾ ਚਾਹੁੰਦਾ। ਮੈਂ ਕਿਹਾ ਨਾ ਵੀ ਕਹਿ, ਜੇ ਨਹੀਂ ਕਿਹਾ ਤਾਂ। ਝੂਠੇ ਨੇ, ਸੀਰੀ ਨੇ ਉਹਦੇ, ਡਰਦੇ ਨੇ। ਅੱਛਾ, ਮੈਂ ਆਫ the record ਕਹਿ ਰਿਹਾ ਤੇ ਮੈਂ ਨਾਂ ਵੀ ਜਨਤਕ ਕਰ ਦੂੰਗਾ।
ਤੁਸੀਂ ਔਨ ਰਿਕਾਰਡ ਹੀ ਹੋ।
ਸੁਣੋ ਸੁਣੋ, ਮੈਨੂੰ ਇਹਨਾਂ ਦੇ ਇੰਨੇ ਐਮਐਲਏਆਂ ਦੇ ਫੋਨ ਹੈ, ਮੇਰਾ ਰਿਕਾਰਡ ਕਢਾ ਲਓ। ਕਹਿੰਦੇ ਯਾਰ ਇਦਾਂ ਦਾ ਮੁੱਖ ਮੰਤਰੀ ਨਹੀਂ ਦੇਖਿਆ, ਅਪਮਾਨ ਕਰਦਾ ਮੁੱਖ ਮੰਤਰੀ।
ਕਿਵੇਂ ਸਾਬਿਤ ਕਰੋਗੇ?
ਕੌਣ?
ਸਾਬਿਤ ਕਿਵੇਂ ਕਰੋਗੇ?
ਸਾਬਤ ਤਾਂ ਮੇਰੇ ਐਮਐਲਏ ਮੇਰੇ ਨਾਲ ਨੇ।
ਤੁਸੀਂ ਕਹਿ ਰਹੇ ਹੋ ਨਾ, ਤੁਹਾਡੇ ਪਾਰਟੀ ਵਾਲੇ ਕਹਿ ਰਹੇ ਨੇ, ਇਹਨਾਂ ਦੀ ਪਾਰਟੀ ਵਾਲੇ ਕਹਿਣਗੇ, ਤੁਹਾਡੇ ਹੱਕ 'ਚ ਬੋਲਣਗੇ ਕੋਈ?
ਕੌਣ?
ਇਹਨਾਂ ਦੀ।
ਇਹ ਤੁਸੀਂ ਦੇਖਿਓ, ਇਹ ਥੋੜੇ ਕੁ ਦਿਨ ਨਾ ਜਰਾ ਜਿਹੜਾ ਸ਼ੀਸ਼ਾ ਦਿਖਾਉਣਾ ਇਹਨਾਂ ਨੂੰ ਇਹਦੇ ਐਮਐਲਏ ਨੇ, ਤੁਹਾਨੂੰ ਪਤਾ ਲੱਗ ਜਾਣਾ।
ਠੀਕ ਹੈ, ਤਾਂ ਸੁਖਵਿੰਦਰ ਕੋਟਲੀ।
ਮੈਂ ਬੇਵਕੂਫ ਆ? ਮੈਂ ਐਮਐਲਏ ਜਿੱਤ ਕੇ ਆਇਆ, 25 ਸਾਲ ਪਿੰਡ ਦਾ ਸਰਪੰਚ ਰਿਹਾ।
ਜਿਹੜੀ ਉਹ ਕਹਿ ਰਹੇ ਆ
ਮੈਂ ਪਹਿਲਾਂ ਸਹੁੰ ਖਾਣਾ।
ਹੋਰ ਦੱਸਾਂ, ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ।
ਮਸਲਾ ਹੱਲ ਕਰਾਓਗੇ? ਮਸਲਾ ਹੱਲ ਕਰਾਓਗੇ ਮੁੱਖ ਮੰਤਰੀ ਸਾਹਿਬ ਨਾਲ?
ਤੁਸੀਂ ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ।
ਮੇਰਾ ਤਾਂ ਇਹਨਾਂ ਦੇ ਨਾਲ ਕੋਈ ਗਿਲਾ ਨਹੀਂ, ਮੇਰਾ ਤਾਂ ਕੋਈ ਗਿਲਾ ਨਹੀਂ, ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਤੁਸੀਂ ਦੇਖ ਰਹੇ ਹੋ।
ਮੇਰਾ ਇਹਨਾਂ ਨਾਲ ਕੋਈ ਗਿਲਾ ਨਹੀਂ, ਮੇਰਾ ਇਹਨਾਂ ਨਾਲ ਕਾਹਦਾ ਗਿਲਾ? ਮੇਰਾ ਇਹਨਾਂ ਨਾਲ ਕਾਹਦਾ ਗਿਲਾ? ਮੇਰਾ ਗਿਲਾ ਤਾਂ ਮੁੱਖ ਮੰਤਰੀ ਨਾਲ ਹੈ। ਜਿਹੜੇ ਮੇਰੇ ਸਵਾਲ ਹੈ, ਜਿਹੜੇ ਮੇਰੇ ਸਵਾਲ ਹੈ ਤਾਂ ਮੁੱਖ ਮੰਤਰੀ ਲਈ ਹੈ।
ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ, ਲੈ ਕੇ?
ਮੈਂ ਤਾਂ ਮਿਲਾਂ, ਮੈਂ ਤਾਂ ਕਰਦਾ ਨਹੀਂ, ਮੈਂ ਕਦੇ ਮਿਲਿਆ ਨਹੀਂ।
ਕੋਸ਼ਿਸ਼ ਕਰੂੰ।
ਇਹ ਕਹਿ ਰਹੇ ਮੈਂ ਸਤੌਜ ਜਾਊਂਗਾ।
ਉਹ ਪਤਾ ਨਹੀਂ ਮੈਂ ਸਤੌਜ ਜਾਊਂਗਾ।
ਕਹਿ ਰਹੇ ਸਤੌਜ।
ਸੁਣੋ ਸੁਣੋ ਸੁਣੋ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਅੱਜ ਤੱਕ ਕਦੇ ਮਿਲਿਆ ਨਹੀਂ। ਮੈਨੂੰ ਕਹਿੰਦੇ ਆਹ ਦੇਖ, ਮੈਂ ਤੇਰੇ ਵਰਗੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ। ਦੱਸੋ, ਮੁੱਖ ਮੰਤਰੀ ਨੇ ਕਿਹਾ ਕਿ ਨਹੀਂ ਕਿਹਾ? ਦੱਸੋ, ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ ਨਹੀਂ ਕਿਹਾ। ਸਹੁੰ ਖਾ ਕੇ ਕਹੋ।
ਠੀਕ ਰੱਖੋ।
ਇੱਕ ਪਾਸੇ ਕੋਟਲੀ ਸਾਹਿਬ ਤੇ ਦੂਸਰੇ ਪਾਸੇ।
ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿਸੇ ਦਾ।
ਮੁੱਖ ਮੰਤਰੀ ਪੰਜਾਬ ਦਾ ਬਣਾਇਆ ਦਲਿਤਾਂ ਦਾ ਕਾਂਗਰਸ ਪਾਰਟੀ ਨੇ।
ਚੁੱਪ ਕਰੋ ਹੁਣ, ਹੁਣ ਚੁੱਪ। ਇਹਨਾਂ ਨੇ ਕਿਹਾ, ਕੋਟਲੀ ਸਾਹਿਬ ਨੇ, ਕਿ ਕਾਂਗਰਸ ਪਾਰਟੀ ਨੇ ਦਲਿਤ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਮੈਂ ਨਹੀਂ ਕਹਿੰਦਾ, ਸਾਰੇ ਪੰਜਾਬ ਦੇ ਲੋਕ, ਜਿਵੇਂ ਜਿਹੜੇ ਸਾਡੇ ਸਮਾਜ ਦੇ ਵਿੱਚ ਵਰਗ ਆ, ਸ਼੍ਰੇਸ਼ਟ ਵਰਗ, ਜਿਵੇਂ ਬ੍ਰਾਹਮਣ ਵਰਗ ਆ, ਸਵਰਨ ਵਰਗ ਆ, ਜੱਟ ਸਿੱਖ ਆ, ਸਾਰੀਆਂ ਕੌਮਾਂ ਦੇ ਇੱਛਾ ਕਿ ਅਸੀਂ ਭਾਵੇਂ ਦਲਿਤ ਹੋਈਏ ਪਰ ਚੰਨੀ ਵਰਗੇ ਹੋਈਏ, ਜਿਹਦੇ ਭਤੀਜੇ ਕੇ ਭਾਣਜੇ ਕੋਲੋਂ 10 ਕਰੋੜ ਕੈਸ਼ ਫੜਿਆ ਜਾਂਦਾ। ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ ਫਿਰ ਹਰੇਕ ਹੋਵੇ। ਮੈਂ ਕਹਿੰਦਾ ਮੈਨੂੰ ਦਲਿਤ ਬਣਾਇਆ।
ਉਹ ਤੁਹਾਡਾ ਸਿੰਗਲਾ ਫਸ ਗਿਆ, ਉਹ ਤੁਹਾਡਾ ਉਹ ਫਸ ਗਏ ਇਹ ਆਪਣੇ ਫਿਰੋਜ਼ਪੁਰ ਵਾਲੇ ਵਿਧਾਇਕ ਫਸ ਗਏ। ਉਹ ਪੈਸੇ ਦੱਸੋ, ਕਰੋੜਾਂ ਰੁਪਈਆ ਲੱਗਾ। ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ।
ਹਰ ਕੋਈ ਬਣਨਾ ਚਾਹੁੰਦਾ।
ਚੰਨੀ ਵਰਗਾ ਕੋਈ ਨਾ ਵੀ ਹੋਵੇ। ਗੱਲ ਬਣਾਓ, ਦਲਿਤਾਂ ਦੀ ਹੋ ਰਹੀ ਹੈ।
ਜਿੰਨਾ ਦਲਤਾਂ ਦੇ ਕਹੋ 10-10 ਕਰੋੜ ਫੜੇ ਨੇ।
ਜੇ ਹਿੰਮਤ ਹੈ, ਫੜ ਕੇ ਅੰਦਰ ਦਿਓ। ਕਿਉਂ ਨਹੀਂ?
10-10 ਕਰੋੜ, 10-10 ਕਰੋੜ।
ਕਿਉਂ ਨਹੀਂ ਦੇ
ਜਾਂਚ ਚੱਲ
ਕਿਉਂ ਨਹੀਂ ਦੇ ਰਹੇ?
ਜਾਂਚ ਜਦੋਂ ਜਾਂਚ
ਕਰਪਸ਼ਨ ਦੇ ਸਿਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ ਪੰਜ ਐਮਐਲਏ ਅੰਦਰ।
ਸਾਹਿਬ।
ਤੁਸੀਂ ਆਪ ਕਹਿ ਰਹੇ ਹੋ, ਤੁਹਾਡੇ ਐਕਸੀਐਮ ਨੂੰ ਅੰਦਰ ਦੇ ਦੇਣ ਇਹ।
ਕੌਣ ਜੀ ਦੇ ਦੇਣ?
ਚੰਨੀ ਨੂੰ।
ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਫੜੋ ਕਾਹਦਾ? ਉਹ ਕਹਿੰਦੇ ਐਕਸੀਐਮ ਨੂੰ ਅੰਦਰ ਦੇ ਦਿਓ ਜੇ ਕਰਪਟ ਨੇ ਤਾਂ।
ਨਹੀਂ, ਉਹ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਪੂਰੀ ਹੋ ਜੂਗੀ ਇਹਦੇ ਕੋਰਟ ਦਾ।
ਉਹ ਕਹਿੰਦੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ।
10 ਮੈਂਬਰਾਂ ਤੋਂ ਐਸਸੀ ਕਮਿਸ਼ਨ ਦੇ ਘਟਾ ਕੇ 5 ਕਰਤੇ, ਬੋਲੇ ਨਹੀਂ। ਕਾਰਜਕਾਲ 6 ਸਾਲ ਤੋਂ 3 ਸਾਲ ਕਰਤਾ, ਇਹ ਬੋਲੇ ਨਹੀਂ। ਹਾਲੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਇਹ ਬੋਲੇ ਨਹੀਂ।
ਜੋ ਸਵਾਲ ਪੁੱਛ ਰਹੇ ਸਵਾਲ
ਕੋਈ ਨਹੀਂ, ਪਾਰਟੀਆਂ ਦੇ ਫੈਸਲੇ ਹੁੰਦੇ ਆ, ਬਣਾਏ ਤੇ ਬਣਾਵਾਂਗੇ, ਪਾਰਟੀਆਂ ਦੇ ਫੈਸਲੇ ਹੁੰਦੇ ਆ।
ਬਣਾਓ ਦਲਿਤ ਮੁੱਖ ਮੰਤਰੀ ਤੁਹਾਨੂੰ।
ਨਹੀਂ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਠੀਕ ਹੈ ਨਾ?
ਪੁਣਾ ਕਰਨਾ ਚਾਹੁੰਦੇ ਭਗਵੰਤ ਮਾਨ ਦਾ। ਇਹ ਦੂਜੀ ਵਾਰ ਜਿੱਤ ਗਿਆ ਏ, ਦੂਜੀ ਵਾਰ ਜਿੱਤ ਗਿਆ। ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਜੇ ਸਨਮਾਨ ਦੇਣਾ ਤਾਂ। ਇਹ ਤੁਹਾਡੇ
ਨਹੀਂ, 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 ਮੇਰੀ ਕੋਈ ਨਹੀਂ, ਨਾ ਨਾ, ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਵੀ ਅੰਦੋਲਨ ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ।
ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਹਿੰਦੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਲਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ। ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ।
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਟਰ ਹੈ, ਪ੍ਰਿਵਿਲੇਜ ਚ ਮੈਟਰ ਹੈ। ਦੇਖੋ ਦਾ ਸਨਮਾਨ ਹੈ, ਕੋਈ ਸਨਮਾਨ ਨਹੀਂ ਹੈ, ਕੋਈ ਸਨਮਾਨ ਨਹੀਂ ਹੈ। ਮੈਂ ਬੇਵਕੂਫ ਹਾਂ? ਮੈਂ ਐਮਐਲਏ ਜਿੱਤ ਕੇ ਆਇਆ, 25 ਸਾਲ ਪਿੰਡ ਦਾ ਸਰਪੰਚ ਰਿਹਾ।
ਜਿਹੜੀ ਉਹ ਕਹਿ ਰਹੇ ਆ।
ਮੈਂ ਕਹਿੰਦਾ 100
ਜਿਹੜੇ ਇੱਕ ਹੋਰ ਦੱਸਾਂ, ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ।
ਇਹਨਾਂ ਦਾ ਮਸਲਾ ਹੱਲ ਕਰਾਓਗੇ? ਮਸਲਾ ਹੱਲ ਕਰਾਓਗੇ ਮੁੱਖ ਮੰਤਰੀ ਸਾਹਿਬ ਨਾਲ?
ਤੁਸੀਂ ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ।
ਮੇਰਾ ਤਾਂ ਕੋਈ ਗਿਲਾ ਨਹੀਂ ਹੈ, ਮੇਰਾ ਉਹਨਾਂ ਦਾ ਕਾਹਦਾ ਗਿਲਾ?
ਤੁਸੀਂ ਦੇਖ ਰਹੇ ਹੋ ਆ ਰਹੀਆਂ ਨੇ।
ਮੇਰਾ ਇਹਨਾਂ ਨਾਲ ਕੋਈ ਗਿਲਾ ਨਹੀਂ। ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਅਸੀਂ
ਨਾ, ਮੇਰਾ ਇਹਨਾਂ ਦਾ ਕਾਹਦਾ ਗਿਲਾ? ਮੇਰਾ ਗਿਲਾ ਤਾਂ ਮੁੱਖ ਮੰਤਰੀ ਨਾਲ ਹੈ। ਜਿਹੜੇ ਮੇਰੇ ਸਵਾਲ ਹੈ, ਜਿਹੜੇ ਮੇਰੇ ਸਵਾਲ ਹੈ ਤਾਂ ਮੁੱਖ ਮੰਤਰੀ ਲਈ ਹੈ।
ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ, ਲੈ ਕੇ
ਮੈਂ ਕਿਉਂ ਮਿਲਾਂ?
ਮੈਂ ਕੋਸ਼ਿਸ਼ ਕਰੂੰ, ਮੈਂ ਵਾਅਦਾ ਨਹੀਂ ਕਰਦਾ, ਕੋਸ਼ਿਸ਼ ਕਰੂੰ।
ਮੈਂ ਤਾਂ ਕਰਦਾ ਨਹੀਂ, ਮੈਂ ਕਦੇ ਮਿਲਿਆ ਨਹੀਂ।
ਇਹ ਕਹਿ ਰਹੇ ਮੈਂ ਸਤੌਜ ਜਾਊਂਗਾ, ਸਤੌਜ ਜਾਓਗੇ?
ਉਹ ਪਤਾ ਕੀ ਕਹਿੰਦਾ, ਸਤੌਜ ਜਾਊਂਗਾ।
ਕਹਿ ਰਹੇ ਸਤੌਜ।
ਸੁਣੋ ਸੁਣੋ ਸੁਣੋ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਅੱਜ ਤੱਕ ਕਦੇ ਮਿਲਿਆ ਨਹੀਂ।
ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕਰੂੰ।
ਮੈਨੂੰ ਕਹਿੰਦੇ ਆਹ ਦੇਖ, ਮੈਂ ਤੇਰੇ ਵਰਗੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ। ਦੱਸੋ ਮੁੱਖ ਮੰਤਰੀ ਨੇ ਕਿਹਾ ਕਿ ਨਹੀਂ ਕਿਹਾ? ਦੱਸੋ, ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ ਨਹੀਂ ਕਿਹਾ। ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ।
ਤੁਸੀਂ ਤੁਹਾਡਾ ਠੀਕ ਰੱਖੋ ਹਾਂਜੀ।
ਤਾਂ ਵਿਧਾਨ ਸਭਾ ਦੇ ਬਾਹਰ
ਮਿਲੀ ਹੈ ਇੱਕ ਪਾਸੇ ਕੋਟਲੀ ਸਾਹਿਬ ਤੇ ਦੂਸਰੇ ਪਾਸੇ ਜਿਹੜਾ ਹੈ।
ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿਸੇ ਦਾ।
ਮੁੱਖ ਮੰਤਰੀ ਪੰਜਾਬ ਦਾ ਬਣਾਇਆ ਦਲਿਤਾਂ ਦਾ
ਮੈਂ
ਦਿਓ ਜਵਾਬ, ਦਿਓ ਜਵਾਬ ਕਿਤੇ ਨਾ
ਕਾਂਗਰਸ ਪਾਰਟੀ ਨੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚੁੱਪ ਕਰੋ ਹੁਣ, ਹੁਣ ਚੁੱਪ।
ਕਾਂਗਰਸ ਪਾਰਟੀ ਨੇ। ਹਾਂ,
ਇਹਨਾਂ ਨੇ ਕਿਹਾ, ਕੋਟਲੀ ਸਾਹਿਬ ਨੇ, ਕਿ ਕਾਂਗਰਸ ਪਾਰਟੀ ਨੇ ਦਲਿਤ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਮੈਂ ਨਹੀਂ ਕਹਿੰਦਾ, ਸਾਰੇ ਪੰਜਾਬ ਦੇ ਲੋਕ, ਜਿਵੇਂ ਜਿਹੜੇ ਸਾਡੇ ਸਮਾਜ ਦੇ ਵਿੱਚ ਵਰਗ ਆ, ਸ਼੍ਰੇਸ਼ਟ ਵਰਗ, ਜਿਵੇਂ ਬ੍ਰਾਹਮਣ ਵਰਗ ਆ, ਸਵਰਨ ਵਰਗ ਆ, ਜੱਟ ਸਿੱਖ ਆ, ਸਾਰੀਆਂ ਕੌਮਾਂ ਦੇ ਇੱਛਾ ਕਿ ਅਸੀਂ ਭਾਵੇਂ ਦਲਿਤ ਹੋਈਏ ਪਰ ਚੰਨੀ ਵਰਗੇ ਹੋਈਏ, ਜਿਹਦੇ ਭਤੀਜੇ ਕੇ ਭਾਣਜੇ ਕੋਲੋਂ 10 ਕਰੋੜ ਕੈਸ਼ ਫੜਿਆ ਜਾਂਦਾ।
ਉਹ ਕਹਿੰਦੇ ਮੁੱਖ ਮੰਤਰੀ ਤਾਂ ਬਣਾਇਆ ਨਾ, ਉਹ ਕਹਿ ਰਹੇ ਮੁੱਖ ਮੰਤਰੀ ਤਾਂ ਬਣਾਇਆ।
ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ ਫਿਰ ਹਰੇਕ ਹੋਵੇ।
ਕਿਹੜੇ ਪਾਸੇ ਚੱਲਣਾ?
ਮੈਂ ਕਹਿੰਦਾ ਮੈਨੂੰ ਦਲਿਤ ਬਣਾਇਆ, ਮੈਨੂੰ ਦਲਿਤ ਚੰਨੀ ਵਰਗਾ ਹੀ ਬਣਾ ਦੇ, ਚੰਨੀ ਵਰਗਾ।
ਉਹ ਸਤਿੰਦਰ ਜੈਨ ਫਸ ਗਿਆ ਤੁਹਾਡਾ, ਉਹ ਤੁਹਾਡਾ ਸਿੰਗਲਾ ਫਸ ਗਿਆ, ਉਹ ਤੁਹਾਡਾ ਉਹ ਫਸ ਗਏ, ਇਹ ਆਪਣੇ ਫਿਰੋਜ਼ਪੁਰ ਵਾਲੇ ਵਿਧਾਇਕ ਫਸ ਗਏ। ਉਹ ਪੈਸੇ ਦੱਸੋ ਕਰੋੜਾਂ ਰੁਪਈਆ ਲੱਗਾ। ਕਮਾਲ ਦੀ ਗੱਲ ਹੈ,
ਉਹਦੇ ਕੋਲੇ
ਚੰਨੀ ਵਰਗਾ ਦਲਿਤ ਹਰ ਕੋਈ ਬਣਨਾ ਚਾਹੁੰਦਾ।
ਕਮਾਲ ਦੀ ਗੱਲ ਹੈ। ਚੰਨੀ ਵਰਗਾ ਕੋਈ ਨਾ ਵੀ ਹੋਵੇ, ਦਲਿਤ ਬਣਾਓ, ਦਲਿਤਾਂ ਦੀ ਹੋ ਰਹੀ ਹੈ।
ਜਿਨ੍ਹਾਂ ਦੇ ਘਰਾਂ ਗੱਲ ਕਰੋੜ ਜਿੰਨਾ ਦਲਤਾਂ ਦੇ ਕੋਲ 10-10 ਕਰੋੜ ਫੜੇ ਨੇ,
ਫੜ ਕੇ ਅੰਦਰ ਦਿਓ, ਜੇ ਹਿੰਮਤ ਹੈ ਫੜ ਕੇ ਅੰਦਰ ਦਿਓ, ਕਿਉਂ ਨਹੀਂ
ਹਾਂਜੀ,
10-10 ਕਰੋੜ, 10-10 ਕਰੋੜ।
ਕਿਉਂ ਨਹੀਂ ਦਿੰਦੇ ਫੜ ਕੇ ਅੰਦਰ? ਜਦੋਂ ਕਹਿੰਦੇ ਕਰਪਟ ਉਹ ਕਹਿੰਦੇ ਫੜ ਕੇ ਅੰਦਰ।
ਕਰੋਗੇ, ਅੰਦਰ ਕਰੋਗੇ? ਚੱਲ ਰਹੀ ਹੈ ਜਾਂਚ, ਚੱਲ ਰਹੀ ਹੈ ਜਾਂਚ, ਚੱਲ ਰਹੀ ਜਾਂਚ, ਚੱਲ ਰਹੀ ਹੈ, ਜਾਂਚ ਚੱਲ ਜਾਂਚ ਚੱਲ ਰਹੀ ਹੈ
ਚੰਨੀ ਨੂੰ, ਚੰਨੀ ਸਾਹਿਬ ਨੂੰ ਫੜ ਕੇ ਅੰਦਰ
ਕਿਉਂ ਨਹੀਂ ਦੇ ਰਹੇ ਫਿਰ? ਕਿਉਂ ਨਹੀਂ?
ਕੇਜਰੀਵਾਲ ਨੂੰ ਸਮਨ ਕਰਪਸ਼ਨ ਦੇ, ਸਿਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ 5 ਐਮਐਲਏ ਅੰਦਰ।
ਜਾਂਚ, ਜਦੋਂ ਜਾਂਚ ਉਹ ਤੁਸੀਂ ਕੋਟਲੀ ਸਾਹਿਬ, ਕੋਟਲੀ ਸਾਹਿਬ,
ਤੁਸੀਂ ਆਪ ਕਹਿ ਰਹੇ ਹੋ ਤੁਹਾਡੇ ਐਕਸੀਐਮ ਨੂੰ ਅੰਦਰ ਦੇ ਦੇਣ ਇਹ ਚਰਨਜੀਤ ਚੰਨੀ ਨੂੰ।
ਕੌਣ ਜੀ ਦੇ ਦੇਣ? ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਤੁਹਾਡੇ ਨਾਲ ਤੁਸੀਂ ਕਹਿ ਰਹੇ ਹੋ ਅਪਮਾਨ
ਫੜੋ।
ਕਾਹਦਾ
ਹੋਇਆ, ਕੀ
ਹਾਂ,
ਉਹ ਕਹਿੰਦੇ ਐਕਸੀਐਮ ਨੂੰ ਅੰਦਰ ਦੇ ਦਿਓ ਜੇ ਕਰਪਟ ਨੇ ਤਾਂ।
ਚਾਹੁੰਦੇ, ਮੰਗ ਕੀ ਕਰ ਰਹੇ ਹੋ?
ਨਹੀਂ, ਉਹ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਪੂਰੀ ਹੋ ਜੂਗੀ ਇਹਦੇ ਕੋਰਟ ਦਾ।
ਉਹ ਕਹਿ ਰਹੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ
ਦਲਿਤਾਂ ਦੇ ਨਾਲ ਲੈ ਕੇ ਉੱਤੇ ਪ੍ਰਦਰਸ਼ਨ ਕਰੂੰਗਾ।
ਬਿਲਕੁਲ ਜਾ ਰਹੇ, ਬਿਲਕੁਲ ਜਾ ਰਹੇ।
ਤੁਹਾਨੂੰ ਉਹ ਕਹਿ ਰਹੇ ਨੇ ਕਿ ਨਹੀਂ, ਇਹੋ ਜਿਹਾ ਕੁਝ ਨਹੀਂ ਹੋਇਆ। ਚੀਮਾ ਸਾਹਿਬ ਵੀ ਕਹਿ ਰਹੇ ਨੇ ਇਹੋ ਜਿਹਾ ਕੁਝ ਨਹੀਂ ਹੋਇਆ।
ਮੈਂ ਤਾਂ ਕਿਹਾ ਤੁਹਾਡੇ ਮਾਈਕ ਦੇ ਉੱਤੇ, ਉਹ ਇਹਨਾਂ ਨੂੰ ਕਿਹਾ ਆਪਣੇ ਬਿਲਾਸਪੁਰ ਜੀ ਨੂੰ, ਗੁਰਦੁਆਰੇ ਜਾ ਕੇ ਸਹੁੰ ਖਾਵੇ, ਫਿਰ ਬੋਲਿਆ। ਮੈਂ ਹੁਣ ਕਿਹਾ ਕਿ ਉਹਨੇ ਹੱਥ ਜੋੜ ਕੇ ਕਿਹਾ, ਮੈਂ ਨਹੀਂ ਤੇਰੇ ਵਰਗੇ ਨੂੰ ਮਿਲਣਾ ਚਾਹੁੰਦਾ। ਮੈਂ ਕਿਹਾ ਨਾ ਵੀ ਕਹਿ, ਜੇ ਨਹੀਂ ਕਿਹਾ ਤਾਂ ਝੂਠੇ ਨੇ, ਸੀਰੀ ਨੇ, ਉਹਦੇ ਡਰਦੇ ਨੇ। ਅੱਛਾ, ਮੈਂ ਆਫ the record ਕਹਿ ਰਿਹਾ ਤੇ ਮੈਂ ਨਾਂ ਵੀ ਜਨਤਕ ਕਰ ਦੂੰਗਾ।
ਤੁਸੀਂ ਔਨ ਰਿਕਾਰਡ ਹੀ ਹੋ ਹੁਣ।
ਸੁਣੋ ਸੁਣੋ, ਮੈਨੂੰ ਇਹਨਾਂ ਦੇ ਇੰਨੇ ਐਮਐਲਏਆਂ ਦੇ ਫੋਨ ਹੈ, ਮੇਰਾ ਰਿਕਾਰਡ ਕਢਾ ਲਓ। ਕਹਿੰਦੇ ਯਾਰ ਇਦਾਂ ਦਾ ਮੁੱਖ ਮੰਤਰੀ ਨਹੀਂ ਦੇਖਿਆ, ਅਪਮਾਨ ਕਰਦਾ ਮੁੱਖ ਮੰਤਰੀ।
ਤੁਸੀਂ ਕਿਵੇਂ ਸਾਬਿਤ ਕਰੋਗੇ?
ਕੌਣ?
ਸਾਬਿਤ ਕਿਵੇਂ ਕਰੋਗੇ?
ਸਾਬਤ ਤਾਂ ਮੇਰੇ ਐਮਐਲਏ ਮੇਰੇ ਨਾਲ ਨੇ।
ਨਹੀਂ ਕੋਟਲੀ ਸਾਹਿਬ, ਇਹ ਤੁਸੀਂ ਕਹਿ ਰਹੇ ਹੋ ਨਾ, ਤੁਹਾਡੇ ਪਾਰਟੀ ਵਾਲੇ ਕਹਿ ਰਹੇ ਨੇ, ਇਹਨਾਂ ਦੀ ਪਾਰਟੀ ਵਾਲੇ ਕਹਿਣਗੇ, ਤੁਹਾਡੇ ਹੱਕ 'ਚ ਬੋਲਣਗੇ ਕੋਈ ਇਹਨਾਂ ਦੀ ਪਾਰਟੀ ਦੇ?
ਕੌਣ? ਇਹ ਤੁਸੀਂ ਦੇਖਿਓ, ਇਹ ਥੋੜੇ ਕੁ ਦਿਨ ਨਾ ਜਰਾ ਜਿਹੜਾ ਸ਼ੀਸ਼ਾ ਦਿਖਾਉਣਾ ਇਹਨਾਂ ਨੂੰ ਇਹਦੇ ਐਮਐਲਏ ਨੇ, ਤੁਹਾਨੂੰ ਪਤਾ ਲੱਗ ਜਾਣਾ।
ਠੀਕ ਹੈ। ਤਾਂ ਸੁਖਵਿੰਦਰ ਕੋਟਲੀ।
ਮੈਂ ਬੇਵਕੂਫ ਆ?
ਦਿਓ ਜਵਾਬ, ਕੁਐਸਚਨ ਜਵਾਬ।
ਮੈਂ ਐਮਐਲਏ ਜਿੱਤ ਕੇ ਆਇਆ, 25 ਸਾਲ ਪਿੰਡ ਦਾ ਸਰਪੰਚ ਰਿਹਾ।
ਜਿਹੜੀ ਉਹ ਕਹਿ ਰਹੇ ਆ ਲਾਲ।
ਮੈਂ ਜੀ ਗੱਲ ਸੁਣੋ, ਜਿਹੜੇ ਮੈਂ ਇੱਕ ਗੱਲ ਹੋਰ ਦੱਸਾਂ, ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ।
ਮੈਂ ਕਹਿੰਦਾ ਸਹੁੰ ਖਾਨਾ, ਸਹੁੰ ਖਾਓ ਗੁਰਦੁਆਰੇ ਜਾ ਕੇ, ਇਹ ਸਹੁੰ ਖਾਓ ਗੁਰਦੁਆਰੇ ਜਾ ਕੇ।
ਇਹਨਾਂ ਦਾ ਮਸਲਾ ਹੱਲ ਕਰਾਉਂਗੇ?
ਮੈਂ ਇਹਨਾਂ ਨੂੰ
ਮਸਲਾ ਹੱਲ ਕਰਾਉਂਗੇ?
ਨਹੀਂ, ਮੇਰਾ ਤੁਹਾਡੇ ਨਾਲ ਤਾਂ ਕੋਈ
ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ?
ਤੁਸੀਂ ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ, ਜੱਫੀ ਪਾ ਕੇ ਹੌਸਲਾ ਦੇ ਦਿਓ।
ਗਿਲਾ ਹੀ ਨਹੀਂ ਹੈ। ਮੇਰਾ ਤਾਂ ਇਹਨਾਂ ਦੇ ਨਾਲ ਕੋਈ ਗਿਲਾ ਹੀ ਨਹੀਂ ਹੈ। ਮੇਰਾ ਤਾਂ ਕੋਈ ਗਿਲਾ ਹੀ ਨਹੀਂ ਹੈ। ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੱਫੀਆਂ ਨਜ਼ਰ ਆ ਰਹੀਆਂ ਨੇ।
ਮੇਰਾ ਇਹਨਾਂ ਨਾਲ ਕੋਈ ਗਿਲਾ ਨਹੀਂ। ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਅਸੀਂ ਇਕੱਠੇ।
ਨਾ, ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਹਾਂ।
ਮੇਰਾ ਗਿਲਾ ਤਾਂ ਮੁੱਖ ਮੰਤਰੀ ਨਾਲ ਹੈ। ਜਿਹੜੇ ਮੇਰੇ ਸਵਾਲ ਹੈ, ਜਿਹੜੇ ਮੇਰੇ ਸਵਾਲ ਹੈ ਤਾਂ ਮੁੱਖ ਮੰਤਰੀ ਲਈ ਹੈ।
ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ, ਲੈ ਕੇ ਜਾ ਰਹੇ ਹੋ?
ਮੈਂ ਕਿਉਂ ਮਿਲਾਂ?
ਮੈਂ ਕੋਸ਼ਿਸ਼ ਕਰੂੰ, ਮੈਂ ਬਹੁਤ ਨਹੀਂ ਕਰਦਾ, ਕੋਸ਼ਿਸ਼ ਕਰੂੰ।
ਮੈਂ ਤਾਂ ਕਰਦਾ ਨਹੀਂ, ਮੈਂ ਕਦੇ ਮਿਲਿਆ ਨਹੀਂ।
ਇਹ ਕਹਿ ਰਹੇ ਮੈਂ ਇਹ ਕਹਿ ਰਹੇ ਮੈਂ ਸਤੌਜ ਜਾਊਂਗਾ।
ਉਹ ਪਤਾ ਕੀ ਮੈਂ ਸਤੌਜ ਜਾਊਂਗਾ।
ਸਤੌਜ ਜਾਓਗੇ ਕਾ? ਕਹਿ ਰਹੇ ਸਤੌਜ ਜਾਓ।
ਸੁਣੋ ਸੁਣੋ ਸੁਣੋ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਅੱਜ ਤੱਕ ਕਦੇ ਮਿਲਿਆ ਨਹੀਂ।
ਕਿਹੜੇ ਮਸਲੇ ਦਾ? ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕਰੂੰ।
ਮੈਨੂੰ ਕਹਿੰਦੇ ਆਹ ਦੇਖ, ਮੈਂ ਤੇਰੇ ਵਰਗੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ। ਦੱਸੋ, ਮੁੱਖ ਮੰਤਰੀ ਨੇ ਕਿਹਾ ਕਿ ਨਹੀਂ ਕਿਹਾ?
ਦੇਖੋ,
ਦੱਸੋ, ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ, ਨਹੀਂ ਕਿਹਾ। ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ।
ਤੁਸੀਂ ਤਵਾਜ਼ਨ ਠੀਕ ਰੱਖੋ ਕੋਟਲੀ ਸਾਹਿਬ। ਹਾਂਜੀ।
ਤਾਂ ਵਿਧਾਨ ਸਭਾ ਦੇ ਬਾਹਰ।
ਤਾਂ ਬਿਲਕੁਲ ਜਿਹੜੀ ਹੈ ਮਿਲੀ ਹੈ ਇੱਕ ਪਾਸੇ ਕੋਟਲੀ ਸਾਹਿਬ ਤੇ ਦੂਸਰੇ ਪਾਸੇ ਜਿਹੜੇ।